ਯਾਦਾਂ ਦੀ ਪੋਟਲੀ 'ਚ ਸੰਭਾਲੇ ਨੇ ਤੇਰੇ ਖੱਤ ਜਦ ਯਾਦ ਆਈ ਤੇਰੀ ਖੰਗਾਲੀਨੀ ਤੇਰੇ ਖੱਤ ਸ਼ਬਦਾਂ ਦੀ ਤਰੇ ਬਜਾਉਂਦੇ ਨੇ ਹੰਝੂਆਂ ਦੇ ਨਾਲ ਰੋਸ ਤਾਂ ਹੀ ਤਪਿਆਰ ਨਾਲ ਮੈਂ ਪਾਲੇ ਨੇ ਤੇਰੇ ਖੱਤ ਹਜ਼ਰਾਂ ਦੇ ਕੂੜੇ ਨੇਰ 'ਚ ਜੁਗਨੂ ਨੇ ਜਿਸ ਤਰ੍ਹਾਂ ਵਸਲਾਂ ਤੇ ਹਾਨੀ ਉਜਲੇ ਉਹ ਜਾਲੀ ਨੇ ਤੇਰੇ ਖੱਤ ਤੇਰੇ ਹੀ ਵਾਂਗ ਮੇਰੇ ਲਈ ਖਾਸ ਨੇ ਬਹੁਤ ਤਾਂ ਹੀ ਤਾਂ ਨਗਮਿਆਂ ਚ ਮੈਂ ਢਾਲੇ ਨੇ ਤੇਰੇ ਖਤ ਜਿਤਾ ਪੀਹੇ ਬਾਸਤੇ ਅੰਮ੍ਰਿਤ ਸਵاتی ਬੂੰਦ ਮੈਨੂੰ ਵੀ ਉਹ ਮੈਂ ਮਦੂ ਪਰੇ ਪਿਆਲੇ ਨੇ ਤੇਰੇ ਖਤ ਦਿਲ ਦੇ ਅਜੈਬ ਘਰ ਵਿੱਚ ਮੈਂ ਰੱਖੇ ਨੇ ਸਾंप ਕੇ ਹਰ ਸ਼ਹਿਤੋਂ ਵੱਡ ਮੁੱਲੇ ਨਿਰਾਲੇ ਨੇ ਤੇਰੇ ਖੱਤ ਰਜਨੀ ਕਮਾਲ ਹੋ ਗਿਆ ਜਨਮਾਂ ਦੇ ਸਾਥ ਨੇ ਰਜਨੀ ਕਮਾਲ ਹੋ ਗਿਆ ਜਨਮਾਂ ਦੇ ਸਾਥ ਨੇ ਫੁੱਲਾਂ ਦੇ ਬਾਗ ਦਿਲ ਚ ਸੰਭਾਲੇ ਨੇ ਤੇਰੇ ਖੱਤ ਫੁੱਲਾਂ ਦੇ ਬਾਗ ਦਿਲ ਚ ਸੰਭਾਲੇ ਨੇ ਤੇਰੇ ਖੱਤ